ਅਨੰਦਪੁਰ ਸਾਹਿਬ ਦੇ ਕਿਲੇ 'ਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੀਗੇ, ਤਾਜ, ਬਾਜ, ਘੋੜਾ, ਫੌਜਾਂ, ਸਾਹਿਬਜ਼ਾਦੇ, ਮਾਤਾ, ਸਾਰਾ ਕੁਝ ਸੀਗਾ ਮਾਇਆ। ਪਰ ਜਦੋਂ ਤੱਕ ਮਾਛੀਵਾੜੇ ਦੇ ਜੰਗਲਾਂ 'ਚ ਪਹੁੰਚਦੇ, ਨਾ ਤਾਜ ਹੈ, ਨਾ ਬਾਜ ਹੈ, ਨਾ ਘੋੜੇ, ਨਾ ਸ਼ਸਤਰ, ਨਾ ਫੌਜਾਂ, ਜਾਮਾ ਲੀਰੋ ਲੀਰ ਹੋ ਗਿਆ। ਉਦੋਂ ਵੀ ਉਹ ਕੀ ਕਹਿੰਦੇ ਆ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਕਾਹਲ ਬਹੁਤ ਹੈ, ਹਾਈਪਰ ਬਹੁਤ ਛੇਤੀ ਹੋ ਜਾਂਦੇ ਆ, ਗੁੱਸਾ ਬਹੁਤ ਛੇਤੀ ਆ ਜਾਂਦਾ, ਘਰਾਂ 'ਚ ਕਲੇਸ਼ ਕਿੰਨਾ, ਪਹਿਲਾਂ ਤਾਂ ਹੁੰਦਾ ਨਹੀਂ ਸੀ, ਹੁਣ ਕਿਉਂ ਰਹਿਣ ਲੱਗ ਗਿਆ? ਕਿਉਂਕਿ ਪਹਿਲਾਂ ਦੇ ਸਮੇਂ 'ਚ ਲੋਕੀ ਥੋੜਾ ਜਿਹਾ ਅਧਿਆਤਮਕ ਸੀਗੇ।
ਪੂਜਣ ਦਾ ਕੋਈ ਫਾਇਦਾ ਨਹੀਂ ਹੈ, ਵਾਰ-ਵਾਰ ਪਾਠ ਕਰਨ ਦਾ ਕੋਈ ਫਾਇਦਾ ਨਹੀਂ ਹੈ, ਮਨ ਸੱਚਾ ਚਾਹੀਦਾ, ਗੁਰੂ ਘਰੇ ਜਾਏ ਕੀ ਹੋ ਜਾਊਗਾ।
ਮਹਾਰਾਜ ਕਹਿੰਦੇ ਆ, ਅਨੇਕਾਂ ਹੀ ਜੂਨਾਂ ਚੋਂ ਨਿਕਲ ਕੇ ਤੂੰ ਪੈਦਾ ਹੁੰਨਾ, ਫੇਰ ਮਰਦਾ, ਫੇਰ ਪੈਦਾ ਹੁੰਨਾ, ਫੇਰ ਮਰਦਾ। ਨਾਮ ਜਪਤ ਜਪ ਨਾਮ ਪਾਵੈ ਬਿਸਰਾਮ, ਫੇਰ ਫੁੱਲ ਸਟਾਪ ਲੱਗੂਗਾ ਤੇਰਾ ਇਹ ਕੰਮ। ਹੁਣ ਅਸੀਂ ਸੁਖਮਨੀ ਸਾਹਿਬ ਕਿਵੇਂ ਪੜ੍ਹਨੇ ਆ? ਅਨਕ ਜੋ ਜਨਮੇ ਜਨਮਾ ਨਾਮ ਜਪਤ ਪਾਵੇ ਬਿਸਰਾਮ। ਇੱਕ ਪਤਾ ਹੀ ਨਹੀਂ ਲੱਗਣਾ ਤੁਹਾਨੂੰ ਤੁਸੀਂ ਪੜ੍ਹ ਕੀ ਰਹੇ ਹੋ।
ਪੜ੍ਹਦੇ ਹਾਂ।
ਗੁਰੂ ਨੇ ਕਦੇ ਵੀ ਨਹੀਂ ਕਿਹਾ ਵੀ ਪੜ੍ਹੀ ਜਾਓ, ਉਹ ਕਹਿੰਦੇ ਸੁਣੋ ਤੁਸੀਂ ਕੀ ਪੜ੍ਹ ਰਹੇ ਹੋ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਉਹ ਕਹਿੰਦੇ ਬੁਰੇ ਇਨਸਾਨ ਦਾ ਭਲਾ ਕਰੋ। ਤੇ ਬੁਰਾ ਕੌਣ ਆ ਮਹਾਰਾਜ? ਜਿਹੜਾ ਗੁੱਸਾ ਕਰਦਾ ਹੈ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਵੀ ਜਿਹੜਾ ਇਨਸਾਨ ਗੁੱਸਾ ਕਰਦਾ ਉਹ ਬੁਰਾ ਬੰਦਾ ਹੈ।